ਸਤਿ ਸ੍ਰੀ ਅਕਾਲ, ਤੁਹਾਡੇ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ ਆਪਣੇ ਇਸ ਨਿਊ ਚੈਨਲ ਦੇ ਵਿੱਚ, Chardikala Forever.
ਸਤਿ ਸ੍ਰੀ ਅਕਾਲ। ਜੀ। ਹੂੰ।
ਮੇਰਾ ਨਾਮ ਹੈ ਕੈਲਾਸ਼ ਕੁਮਾਰ ਤੇ ਅਸੀਂ ਪਾਕਿਸਤਾਨੀ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਤੇ ਇਹ ਹੈਗਾ ਅਸੀਂ ਸਾਡਾ ਨਵਾਂ ਚੈਨਲ ਜਿਹਦੇ ਵਿੱਚ ਅਸੀਂ ਜਿਹੜੀ ਆ ਪੰਜਾਬੀ ਰੀਤੀ ਰਿਵਾਜ, ਜੇ ਸੋਸ਼ਲ ਮੀਡੀਆ ਤੇ ਜਿਹੜੇ ਵੀ ਆਪਣੇ ਵੀਡੀਓਜ਼ ਨੇ ਉਹ ਵੇਖਦੇ ਹਾਂ, ਉਹਦੇ ਤੇ ਰਿਐਕਸ਼ਨ ਕਰਾਂਗੇ ਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਾਂਗੇ ਕਿ ਆਪਾਂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਜਿਹੜੇ ਵੀ ਸਾਨੂੰ ਸਿੱਖ ਭਾਈ ਦੇਖ ਰਹੇ ਨੇ ਉਹਨਾਂ ਸਾਰਿਆਂ ਦਾ ਅਸੀਂ welcome ਕਰਦੇ ਹਾਂ ਆਪਣੇ ਇਸ ਚੈਨਲ ਦੇ ਵਿੱਚ।
ਔਰ ਮੇਰਾ ਨਾਮ ਰਵੀਨਾ। ਜੀ। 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 ਜੀ।
ਤੇ ਅੱਜ ਦੀ ਜਿਹੜੀ ਵੀਡੀਓ ਆ ਉਹ ਬਹੁਤ ਹੀ ਕਮਾਲ ਦੀ ਆ ਤੇ ਟਾਈਟਲ ਆ ਆਪ ਸਭੀ ਦੇ ਨਾਲ ਸ਼ੇਅਰ ਕਰਾਂਗੇ।
ਹੂੰ।
ਦੱਸੋ ਜੀ, ਅੱਜ ਦਾ ਆਪਾਂ ਕੀ ਵੀਡੀਓ ਵੇਖਾਂਗੇ?
ਜੀ ਬਿਲਕੁਲ। ਜੀ, ਅੱਜ ਦੀ ਵੀਡੀਓ ਦਾ ਟਾਈਟਲ ਹੈ "No Security Check Checks for Sikh Sikh Leaders, P M Modi's statement shocked officials."
ਅੱਛਾ ਜੀ, ਯਾਨੀ ਪੀਐਮ ਮੋਦੀ ਦਾ ਸਟੇਟਮੈਂਟ ਸ਼ੌਕਡ ਆਫੀਸ਼ੀਅਲ।
ਜੀ।
ਆਪਾਂ ਇੱਕ ਵੀਡੀਓ ਵੇਖਣ ਲੱਗੇ। ਇਸ ਵੀਡੀਓ ਦੇ ਵਿੱਚ ਆਪਾਂ ਦੋ ਵੀਡੀਓ ਵੇਖਾਂਗੇ।
ਅੱਛਾ।
ਹਾਂ, ਇਹ ਮਤਲਬ ਕਿ ਸਿੱਖ ਲੀਡਰਸ ਦਾ ਦਾ ਬੜਾ ਮਤਲਬ ਕਿ ਸਤਿਕਾਰ ਕੀਤਾ ਪੀਐਮ ਮੋਦੀ ਨੂੰ ਜਦੋਂ ਮਿਲਣ ਗਏ ਸੀ, ਉਸ ਟਾਈਮ ਦੀ ਇਹ ਵੀਡੀਓ ਆ।
ਹੂੰ।
ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਹਾਂ।
ਔਰ ਪਲੀਜ਼ ਇਸ ਚੈਨਲ ਨੂੰ ਤੁਸੀਂ ਅ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਓ, ਕਿਉਂ ਕਿਉਂਕਿ ਮੈਨੂੰ ਨਾ ਅ, ਪੰਜਾਬੀ ਬਿਲਕੁਲ ਵੀ ਅ, ਘੱਟ।
ਹਾਂ ਹਾਂ, ਸਪੋਰਟ ਕਰਿਓ ਸਾਡੇ ਇਸ। ਹਾਂ, ਘੱਟ ਆਂਦੀ ਆ।
ਹਾਂ, <laughs> ਔਰ ਮੈਂ ਕੋਸ਼ਿਸ਼ ਕਰਾਂਗੀ।
ਨਹੀਂ, ਮੈਨੂੰ ਪੂਰੀ ਆਂਦੀ ਆ ਕਿਉਂਕਿ ਰਹਿੰਦੇ ਪੰਜਾਬ ਦੇ ਵਿੱਚ ਆ, ਪਾਕਿਸਤਾਨੀ ਪੰਜਾਬ, ਲਹਿੰਦਾ ਪੰਜਾਬ ਆ, ਇਹਦੇ ਵਿੱਚ ਰਹਿੰਦੇ ਆ ਤੇ ਅਸੀਂ ਬਾਹਰ ਨਿਕਲਦੇ ਆ ਤੇ ਪੰਜਾਬੀਆਂ ਨਾਲ ਹੀ ਟੱਕਰਦੇ ਆ ਤੇ ਆ ਪੰਜਾਬੀ ਤਾਂ ਕਰਕੇ ਆਂਦੀ ਆ।
ਹਾਂ। ਜੀ। ਔਰ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਮੈਨੂੰ, ਹਾਂ, ਮੈਨੂੰ ਅ, ਪੰਜਾਬੀ ਹੈ ਨਾ।
ਤੁਸੀਂ ਤੇ ਘਰ ਦੇ ਵਿੱਚ ਰਹਿੰਦੇ ਹੋ, ਲੇਕਿਨ ਸਿਖਾ ਦੇਵਾਂਗੇ ਆਪਾਂ ਤੈਨੂੰ, ਕੋਈ ਨਹੀਂ ਟੈਨਸ਼ਨ।
ਔਰ ਮੈਂ ਮੈਂ ਸਹੀ ਬੋਲ ਰਹੀ ਹਾਂ ਮੈਨੂੰ ਇਹ- <laughs>
<laughs> ਸਹੀ ਆ, ਅੱਛੀ ਗੱਲ ਆ, ਤੂੰ ਵਾਕਈ ਵਧੀਆ ਬੋਲ ਰਹੀ ਆ। ਪਰ ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਤੁਸੀਂ ਸਾਡੇ ਨਿਊ ਵੀਵਰਸ ਨੇ, ਅਗਰ ਤੁਸੀਂ ਸਾਡਾ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰਿਓ ਤੇ ਸਾਡਾ ਚੈਨਲ ਜ਼ਿਆਦਾ ਤੋਂ ਜ਼ਿਆਦਾ ਲੋਕਾਂ 'ਚ ਸ਼ੇਅਰ ਕਰਿਓ।
ਜੀ।
ਨਵਾਂ ਚੈਨਲ ਆ, ਤੁਹਾਡੀ ਜਿਹੜੀ ਆ।
ਬਸ ਆ, ਆਪ ਲੋਗੋਂ ਕਾ ਸਪੋਰਟ ਚਾਹੀਏ।
ਹਾਂ ਹਾਂ ਬਿਲਕੁਲ, ਤੁਹਾਡਾ ਸਪੋਰਟ ਚਾਹੀਦਾ ਸਾਨੂੰ, ਇਹੀ ਪਿਆਰ ਸਾਡਾ ਬਣਿਆ ਰਹੇ।
ਜੀ। ਜੀ। ਜੀ।
ਤੇ ਕਰਦੇ ਹਾਂ ਆਪਾਂ ਪਹਿਲੇ ਵੀਡੀਓ ਵੇਖ ਲਈਏ, ਉਸ ਤੋਂ ਬਾਅਦ ਦਿਲ ਬੜਾ ਖੁਸ਼ ਹੋਇਆ ਕਿ ਜਿਹੜੇ ਮਤਲਬ ਕਿ ਪੀਐਮ ਮੋਦੀ ਜੀ ਨੇ ਸਿੱਖਾਂ ਦੇ ਗੁਰੂਆਂ ਦਾ ਇੰਨਾ ਸਤਿਕਾਰ ਕੀਤਾ, ਇੰਨਾ ਪ੍ਰੇਮ ਦਿੱਤਾ।
ਹੂੰ।
ਤੇ ਕਹਿੰਦੇ ਉਹਨਾਂ ਦਾ ਨਾ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਤੇ ਉਹਨਾਂ ਕੋਲ ਬਹੁਤ ਮਤਲਬ ਕਿ ਹੁੰਦੇ ਆ ਨਾ ਜਿਹੜੇ ਸਿੱਖਾਂ ਦੇ ਪੰਜ ਕੱਖ ਨੇ, ਕੜਾ ਹੋ ਗਿਆ, ਕਿਰਪਾਨ ਹੋ ਗਈ ਤੇ ਉਹ ਕੰਘਾ ਹੋ ਗਿਆ, ਪੰਜ ਉਹਨਾਂ ਦੇ ਉਹ ਹੈਗੇ ਆ ਉੱਤੇ।
ਹੂੰ।
ਉਹ ਕਹਿੰਦੇ ਉਹਨਾਂ ਨੂੰ ਵੀ ਮਤਲਬ ਕਿ ਚੈੱਕ ਨਹੀਂ ਕੀਤਾ, ਸਿੱਧਾ ਉਹਨਾਂ ਨੂੰ ਜਿਹੜਾ ਪੀਐਮ ਮੋਦੀ ਜੀ ਦੇ ਜਿਹੜਾ ਹਾਊਸ ਆ ਜਿਹਦੇ ਵਿੱਚ ਰਹਿੰਦੇ ਨੇ, ਉਹਦੇ ਉੱਥੇ ਲਿਆ ਕੇ ਬਿਠਾ ਦਿੱਤਾ ਉਹਨਾਂ ਨੂੰ, ਅ, ਉਹ ਵੀ ਅ, ਮਤਲਬ ਕਿ ਪੂਰੀ ਇੱਜ਼ਤ ਨਾਲ। ਤੇ ਹਾਂ, ਅ- ਅਸੀਂ ਉਹ ਵੀਡੀਓ, ਸਾਡਾ ਵੀ ਦਿਲੋਂ ਮਤਲਬ ਕਿ ਅ, ਖੁਸ਼ ਹੋਇਆ ਦਿਲ।
ਕਿਆ ਬਾਤ ਹੈ। ਹਾਂ।
ਤੇ ਅ, ਇਹਦੇ ਵਿੱਚ ਦੋ ਵੀਡੀਓ ਵੇਖਾਂਗੇ। ਪਹਿਲੇ ਆਪਾਂ ਇੱਕ ਵੀਡੀਓ ਵੇਖ ਲੈਂਦੇ ਹਾਂ, ਉਹਦੇ ਬਾਅਦ ਦੂਜੀ ਵੀਡੀਓ ਵੇਖਦੇ ਹਾਂ। ਤੇ let's go.
प्रधानमंत्री जी ने एक बार अपने निवास स्थान पर देश के सम्मानित जत्थेदारों को बुलाया। स्मिता जी, बड़ी इंटरेस्टिंग बात थी कि जब मैं वहाँ लेके मैं गया था तो मैं उनसे जब बात कर रहा था, अंदर मैं पहले चले गया, तो मैं सिक्योरिटी वालों से बात कर रहा था कि लिस्ट आ गई, तो मैंने उनको कहा कि यार ये जो हमारे लोग हैं बड़े सम्मानित हैं, तो आप थोड़ा ग्रेसफुली इनसे बातचीत, इनका इनके जो शस्त्र वगैरह उनके लिए इनसे बात करें जो भी।
ਸਮਾਨੇ हाँ,
बोले नहीं नहीं, पीएम साहब ने कहा कि इनमें से बड़े सम्मानित, इनमें से किसी को चेक भी नहीं करना, इनको सीधा गाड़ी में बैठा के अंदर लेके आना।
चेक भी सबसे बड़ी बात।
ਕਿਆ
पहले तो मैं बड़ा शॉक्ड हुआ कि यार हो सकता अंदर लेके जाना होगा, लेकिन पीएम को मिलाने से पहले फिर चेकिंग होगी कोई।
हाँ।
तो अंदर आ गए सारे, उसका पीएम भी वहीं, और पीएम हमारे बंगला साहब के हेड ग्रंथी और पटना साहब के जत्थेदार के हाथ में हाथ पकड़ के चल रहे हैं वहां पे, और दोनों ने तीन तीन फीट की कृपानें पहन रखी हैं।
हम्म।
और यही प्रधानमंत्री के घर तो छोड़ो, प्रधानमंत्री से तीस मीटर दूर बिठाते, सौ फुट दूर बिठाते थे कि प्रधानमंत्री का प्रोटोकॉल है कि आप कोई वेपन लेके वहां बैठ सकते।
क्या बात। हाँ, जब कांग्रेस की हुकूमत थी।
ये ये मानसिकता में अंतर है। अब देखिए, हम जब घर गए तो सारी बातचीत करी, उन्होंने बहुत डीप डिस्कशन ही करी।
हम्म।
उसके बाद उन्होंने कहा कि आई चाय, मैं आपको चाय नाश्ता कराते हैं, आइए।
ਜਿਹੜੀ ਇਹ ਗੱਲ ਤਾਂ ਹੈ ਜ- ਮੋਦੀ ਜੀ ਦੀ ਸਾਰਿਆਂ ਨੂੰ ਪਸੰਦ ਹੈ।
हाँ।
बाहर जाके प्रधानमंत्री खुद प्लेटें पकड़ के दे रहे हैं, वो फोटो आप देखना सबको।
ਇੰਨੀ ਰਿਸਪੈਕਟ।
प्रधानमंत्री बोले नहीं, मैंने कहा जी आप क्या नहीं नहीं कह रहे, आप मेरे मेहमान हो, आप इतने सम्मानित लोगों को लाए हैं साथ में, आप मेरे मेहमान हो, और ये संत महात्मा तो हमारे पूजने योग्य लोग हैं, इनको तो मेरे को हाथों से पकड़ के खाना खिलाना चाहिए, मैं तो खाली प्लेट दे रहा हूं।
हाँ, क्या बात है। क्या बात है।
ये ये प्रधानमंत्री की भावना भी देखिए। न्यूजीलैंड के प्रधानमंत्री आए तो उन्होंने कहा कि मैं यहाँ पे किसी रिलीजियस प्लेस पे जाना चाहता हूँ। तो प्रधानमंत्री जी ने कहा कि हमारे यहाँ तो हम तो गुरुद्वारे जाते हैं, आप गुरुद्वारे चलिए।
क्या बात है।
तो हमें फ़ोन आया कि प्रधानमंत्री जी गुरुद्वारा साहब आना चाहते हैं, तो कहाँ? रकाबगंज साहब, गुरु तेग बहादुर जी के स्थान पे। हमने कहा चांदनी चौक तो बड़ा प्रॉब्लमेटिक हो जाएगा, तो रकाबगंज साहब रखा। प्रधानमंत्री जी ने रकाबगंज लेके आए, ठीक है। जब उन्होंने देखा कि प्रधानमंत्री जी से सिख ऐसे नॉर्मल मिल रहे हैं, नॉर्मल बातें कर रहे हैं, तो उन्होंने पीएम को पूछा, do you do you come here very often? New Zealand के प्रधानमंत्री उनसे पूछ रहे हैं।
क्या बात है।
तो उन्होंने कहा yes I do come. फिर उन्होंने बताया कि इंस्टेंस कि मैं तो जब शहीदी पुरब होता है तो मैं तो सुबह सुबह, आज तो मैं बता के आया हूँ, मैं तो सुबह सुबह बिना बताए अकेले बिना सिक्योरिटी के यहाँ पे आके दर्शन करके चले आता हूँ।
ਕਿਆ ਬਾਤ ਹੈ।
तो अब देखिए प्रधानमंत्री जी उसके बाद वो चले गए, तो प्रधानमंत्री जी हमारे साथ खड़े हो गए, जैसे साधारण आदमी खड़ा होता है ऐसे प्रधानमंत्री जी गुरुद्वारे में हमारे साथ बातें कर रहे हैं।
प्यार।
मुझे कहते कि हम सब लोग थे गुरुद्वारा कमेटी, कह रहे मेरे को ये था कि सिरसा जी देखो न्यूजीलैंड के सिखों को क्या महसूस होना चाहिए उनको, ये प्रधानमंत्री जाएगा आज के बाद न्यूजीलैंड के जब सिख की तरफ देखेगा तो इसको समझ में आएगा कि सिख का सम्मान कितना इस भारत के अंदर, प्रधानमंत्री भी वहां जाके साधारण आदमी कितना जाता है, इससे हमारे सिखों का सम्मान बढ़ेगा न्यूजीलैंड में।
क्या बात।
ये प्रधानमंत्री के अंदर भावना हो कि मेरे मुल्क तो छोड़ो, सिख अगर विदेश में भी रह रहा है उसका सम्मान बढ़ना चाहिए और प्रधानमंत्री को वहां के महसूस होना चाहिए। ये जो सोच है, मुझे नहीं लगता किसी राजनेता में ऐसी सोच हो सकती है। ये एक अद्भुत सोच है
ना, किसी में भी नहीं है।
ਹੂੰ
प्रधानमंत्री के।
Do subscribe to the
मतलब कि अ, ये तो हमारी एक वीडियो होगी, ये अ, मतलब कि जो पीएम मोदी जी की अ, जो खुद के चैनल पर ये वीडियो है वो भी हम देखने वाले हैं।
ਹੂੰ।
मैं ये
क्या बोल रहे हो? पंजाब।
ਹਾਂ, ਸੌਰੀ, ਹਾਂ, ਪੰਜਾਬੀ ਗੱਲ ਕਰਨੀ ਸੀਗੀ ਮੈਂ।
<laughs>
<laughs> ਜ- ਮੈਂ ਕਿਹਾ ਇਹ ਤੇ ਆਪਾਂ ਵੀਡੀਓ ਵੇਖ ਲਈ ਆ, ਪ- ਹੁਣ ਆਪਾਂ ਦੇਖ ਰਹੇ ਹਾਂ ਜਿਹੜੀ ਇਹੀ ਵੀਡੀਓ ਜਿਹੜੀ ਆਪਾਂ ਉਹ ਕਹਿੰਦੇ ਨਾ ਤ- ਤਸਵੀਰਾਂ ਪਈਆਂ ਤੇ ਇਹ ਜ- ਜਦੋਂ ਜਥੇਦਾਰ ਜੀ ਸਾਰੇ ਆਏ ਸੀ, ਇਹ ਸਨਮਾਨਨੀय ਲੋਕ ਸਾਰੇ ਜਦੋਂ ਆਏ ਸੀ ਪੀਐਮ ਮੋਦੀ ਨਾਲ ਮੁਲਾਕਾਤ ਕਰਨ, ਉਸ ਟਾਈਮ ਪੀਐਮ ਮੋਦੀ ਜੀ ਨੇ ਆਪਣੇ ਚੈਨਲ ਦੇ ਉੱਤੇ, ਮਤਲਬ ਕਿ YouTube ਤੇ ਉਹਨਾਂ ਦਾ ਚੈਨਲ ਆ, ਉੱਥੇ ਉਹਨਾਂ ਨੇ ਵੀਡੀਓ ਪਾਈ ਆ, ਉਹ ਵੀ ਵੀਡੀਓ ਦੇਖਾਂਗੇ।
ਅੱਛਾ।
ਤੇ ਮੈਂ ਇਹ ਗੱਲ ਕਰ ਰਿਹਾ ਕਿ ਵਾਕਈ ਅ- ਅੱਜ ਤੱਕ ਭਾਰਤ ਦੇ ਵਿੱਚ ਜ- ਅ, ਜਿਹੜਾ ਵੀ ਜਿ- ਜਿਹਦੀ ਵੀ ਹਕੂਮਤ ਆਈ, ਉਹਨਾਂ ਨੇ ਮਤਲਬ ਕਿ ਅ, ਆਪਣੇ ਸਿੱਖ ਸਿੱਖਾਂ ਨੂੰ ਇੰਨੀ ਇੱਜ਼ਤ ਨਹੀਂ ਦਿੱਤੀ ਅ, ਜਿੰਨਾ ਜਿਹੜਾ ਅ, ਨਰਿੰਦਰ ਮੋਦੀ ਜੀ ਨੇ ਦਿੱਤੀ ਹੈ।
ਇਹ ਅ, ਮੋਦੀ ਜੀ ਦੀ ਜੇ- ਜਿਹੜੀ ਇਹ ਗੱਲ ਤਾਂ ਸਾਰੇ ਲੋਕ ਅ, ਲੋਕਾਂ ਨੂੰ ਪਸੰਦ ਹੈ।
ਲੋ- ਹਾਂ, ਪਸੰਦ ਆਂਦੀ ਆ।
ਹਾਂ, ਇਹ
ਤੇ ਹੁਣ ਆਪਾਂ ਦੇਖਣ ਲੱਗੇ ਆ ਉਹ ਦੂਜੀ ਵੀਡੀਓ ਜਿਹੜੀ ਪੀਐਮ ਮੋਦੀ ਜੀ ਦੇ ਚੈਨਲ ਦੇ ਉੱਤੇ ਵੀਡੀਓ ਇਹ ਪਾਈ ਹੋਈ ਆ। ਤੇ ਪੀਐਮ ਮੋਦੀ ਜੀ- ਮੈਂ ਤੁਹਾਨੂੰ ਕਹਾਣੀ ਸੁਣਾਉਂਦਾ ਵਾਂ, ਪਹਿਲੇ ਆਪਾਂ ਵੀਡੀਓ ਦੇਖ ਲਈਏ ਕਿਉਂਕਿ ਦਿਲ ਖੁਸ਼ ਹੋਇਆ ਮੇਰਾ ਇਹ ਵੀਡੀਓ ਵੇਖ ਕੇ।
ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ
ਇੱਕ ਓਮਕਾਰ ਦਾ
ਅੱਛਾ, ਉਹ
ਮੋਦੀ ਜੀ ਦੇ
ਜਾਪ
ਜਿਹੜਾ ਇੰਟਰਵਿਊ ਦੇ ਰਿਹਾ ਸੀ ਉਹ ਇੱਥੇ ਦੀ ਗੱਲ ਕਰ ਰਿਹਾ?
ਗ੍ਰਹਿ ਵਿਖੇ ਸਾਰੀਆਂ ਸੰਸਥਾਵਾਂ ਦੇ,
ਉਹ ਇੱਥੇ ਦੀ ਗੱਲ ਕਰ ਰਿਹਾ ਸੀ।
ਅੱਛਾ ਅੱਛਾ।
ਸਾਡੇ ਧਾਰਮਿਕ ਸੰਸਥਾਵਾਂ ਔਰ ਦੇਸ਼ ਦੀਆਂ ਪ੍ਰਮਾਣਿਤ ਹਸਤੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਨੇ।
क्या बात है, ਇਤਨੀ ਲੰਬੀ ਸੋ ਨਿਹਾਲ।
हाँ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
आप लोगों के बीच में रह करके जो मैं सीखा हूं, जो गुरु महाराजों ने सीख दी है, सब तो नहीं कर पाता हूं, लेकिन जितना कर पाता हूं उसी से मुझे आशीर्वाद मिलते हैं और मैं कर और ज्यादा करने का मन करता है।
क्या बात।
ढंग से रखना है,
ਕੁਝ ਰਹਿਣ ਦਿਓ, ਕੁਝ ਰਹਿਣ ਦਿਓ।
नीचे छूना नहीं चाहिए,
नीचे छूना
कुछ भी नीचे नहीं छूना चाहिए।
इतनी
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਭਾਰ ਵਿਅਕਤ ਕਰਦਾ, ਜਿਨ੍ਹਾਂ ਨੇ ਭਾਰਤ ਨੂੰ ਮਾਨਨੀय ਮੋਦੀ ਜੀ ਜੈਸੇ ਪ੍ਰਾਈਮ ਮਿਨਿਸਟਰ ਦਿੱਤੇ ਹਨ। क्या पहले हमारे देश के माननीय प्राइम मिनिस्टर जी हैं जिन्होंने साहिबजादों के सम्मान को हर हृदय तक पहुंचाने का एक सफल प्रयास किया है।
क्या ਬਾਤ! ਬਿਲਕੁਲ। ਹੁਣ ਉਹ ਟਾਈਮ ਚੱਲ ਰਿਹਾ, ਸ਼ਹੀਦੀ ਦੇ ਦਿਨ ਚੱਲ ਰਹੇ ਨੇ।
मैं सोचता हूं आपका हृदय एक सिख हृदय है।
ਬਿਲਕੁਲ।
में अमृतसर में आपको मिले थे और उसके बाद आज मिले।
जी। कितना साल हो गया जी।
हमारे यहाँ गुजरात में तो कहा जाता है कि जब संतों की, महापुरुषों की चरण रज आपके घर में पड़ती है तो आपका जीवन धन्य हो जाता है।
ਉਹਨੇ ਕਿਹਾ, क्या बात!
तो आज आपकी चरण रज मेरे घर में हुई है, ये मेरा सौभाग्य है।
और मोदी जी, बड़ी कृपा आपकी, जो आप कर रहे हो, परमात्मा, हम तो दुआ करने आए हैं कि आपको और ताकत मिले और सिखों को जो हम सारी उम्र ये था कि हमारा भी कोई देखेगा, आप कर रहे हो, इससे ज़्यादा करो, परमात्मा आपका भला करे।
ये देश कोई सैंतालीस में पैदा नहीं हुआ है जी। हमारे गुरु महाराजों ने कितनी तपस्या की है इमरजेंसी में।
ਬਿਲਕੁਲ, ਬਲੀਦਾਨ ਦਿਏ।
बहुत बड़ा हमारा जुल्म हम सब पे हुआ। <laughs> और मैं तो ये तो बराबर पता है, उस समय पंजाब में जो सत्याग्रह हुआ था इमरजेंसी के खिलाफ, वो तो बड़ा अद्भुत था जी। अब मैं उस समय अंडरग्राउंड रहता था, तो अंडरग्राउंड रहना है तो कुछ कपड़े वपड़े बदलने पड़ते थे, तो मैं सिख के कपड़ों में ही रहता थी। <laughs> मैं पगड़ी पहनता था। <laughs>
क्या बात!
अरे सेवा मुझे करनी है आज, सेवा आज मुझे करनी है जी।
अब मुझे बताइए साहब, कोरोना में ये आप ही लोग हैं जिनको ऑक्सीजन का लंगर लगाने का मन कर गया,
क्या बात!
ये छोटी बात नहीं है जी। अब मुझे बताइए, अफगानिस्तान था, इतना अभी भी हमारा कोई वहां हवाई जहाज जाना आना शुरू नहीं हुआ है, लेकिन गुरु ग्रंथ साहब सम्मान से वापस आना चाहिए।
हाँ,
तो हमने उस व्यवस्था की, दुनिया के देशों से बात की, यहाँ तक लाने के लिए स्पेशल प्लेन का प्रबंध किया।
क्या बात!
और मैंने मेरे मंत्रियों को माना भाई देखिए, मैं मानता हूँ ये मेरे लिए सेवा का बहुत बड़ा अवसर है, आप जाइए।
ਗੁਰੂ ਗ੍ਰੰਥ ਸਾਹਿਬ।
सिरसा जी भी गए, हमारे हरदीप पुरी जी गए, सर पर गुरु ग्रंथ साहब को लेकर के साहब सम्मान के साथ, क्योंकि ये क्योंकि मैं मानता हूँ जी ये ये हमारे जीवन की बहुत बड़ा अनमोल रत्न है, सही अनमोल रत्न है जी। गुजरात का होने के नाते हमेशा कहता हूँ कि मेरा तो आप लोगों से खून का रिश्ता है।
ਹਾਂ,
क्योंकि गुरु गोविंद सिंह जी के जो पहले पंच प्यारे थे उसमें एक मेरे गुजरात का द्वारिका का था जी।
वो गुजरात के थे।
गुरु नानक देव जी के जीवन में साहब उन्होंने जीवन की साधना का सबसे ज्यादा समय जहां बिताया, वो स्थान हमारे पास न हो।
हम्म।
एक छह किलोमीटर दूर समझौता करके हम नहीं ला सके था। मैंने भी डिप्लोमेटिक चैनल शुरू की, कम से कम, क्योंकि दूरबीन से साहब सब लोग, मैं भी दूरबीन से देखता था पहले जब पंजाब रहता था, मैं भी दूरबीन से दर्शन करता था जी। तो मेरा मन करता था कि भाई कुछ तो करे, कि ऐसा पवित्र काम था, गुरु महाराजों का आशीर्वाद था कि हो गया, हो गया। और इतने कम समय में जो वहां हमने जगह बनाई है, आप में से बहुत लोग गए हैं, इतने कम समय में जी, ये श्रद्धा के बिना नहीं होता है जी। तो मैं आपको कहता हूं ये घर आपका है। मैं भी आप ही की तरह चलते चलते आया हूं, कल चलते चलते कि गुरुद्वारे चला जाऊं।
क्या? <laughs>
लेकिन मैं ਸਤਿ ਸ੍ਰੀ ਅਕਾਲ ਜੀ।
तो जी ये थी आज की हमारी वीडियो। बहुत
<laughs>
ਇੱਕ ਮਿੰਟ, ਇਹ ਸੀਗੀ ਅੱਜ ਦੀ ਸਾਡੀ ਵੀਡੀਓ, ਬਹੁਤ ਹੀ ਕਮਾਲ ਦੀ ਵੀਡੀਓ ਸੀਗੀ। ਤੇ ਮੈਨੂੰ ਨਾ ਮੈਂ ਇਹ ਕਹਿ ਰਿਹਾ ਕਿ ਹੁਣ ਜਿਹੜਾ ਹਫਤਾ ਚੱਲ ਰਿਹਾ ਇਹ ਹੈਗਾ ਸ਼ਹੀਦੀ ਦਾ ਹਫਤਾ।
ਹੂੰ
ਅ ਅ ਬਾਬਾ ਫਤਿਹ ਸਿੰਘ ਤੇ ਉਹਨਾਂ ਦੇ ਜਿਹੜੇ ਭਾਈ ਸੀਗੇ ਚਾਰੋਂ, ਅ, ਮਤਲਬ ਕਿ ਸਾਹਿਬਜ਼ਾਦੇ, ਉਹ ਸ਼ਹੀਦ ਹੋਏ ਸੀ ਇਸੇ ਹਫਤੇ ਦੇ ਵਿੱਚ। ਅ, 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 ਮਾਤਾ ਅ, ਗੁਜਰੀ ਜੀ ਵੀ, ਉਹ ਵੀ ਇਸੇ ਅ, ਮਤਲਬ ਕਿ ਅ, ਇਸੇ ਦਿਨਾਂ 'ਚ ਸ਼ਹੀਦ ਹੋਈ ਸੀ ਤੇ ਸ਼ਹੀਦੀ ਦਾ ਹਫਤਾ ਚੱਲ ਰਿਹਾ।
ਜੀ।
ਤੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਅਤੇ ਗੁਰੂ ਤੇਗ ਬਹਾਦਰ ਜੀ ਨੇ ਮਤਲਬ ਕਿ ਹਿੰਦੂਆਂ ਵਾਸਤੇ ਜਿਹੜਾ ਬਲੀਦਾਨ ਦਿੱਤਾ, ਜਦੋਂ ਸਾਨੂੰ ਪਤਾ ਲੱਗਦਾ ਵਾ ਨਾ ਤੇ ਸਾਡਾ ਜਿਹੜਾ ਮਤਲਬ ਕਿ ਅ, ਅ, ਸ- ਸਿੱਖਾਂ ਨਾਲ ਜਾਂ ਸਿੱਖਾਂ ਦੇ ਗੁਰੂਆਂ, ਉਹ ਸਿੱਖਾਂ ਅਸੀਂ ਪਹਿਲੇ ਸਮਝਦੇ ਸੀ ਅਲੱਗ ਆ, ਲੇਕਿਨ ਜਦੋਂ ਸਾਨੂੰ ਸੱਚਾਈ ਦਾ ਪਤਾ ਲੱਗ ਗਿਆ ਨਾ ਤੇ ਫਿਰ ਸਾਨੂੰ ਪਤਾ ਲੱਗਿਆ ਕਿ ਉਹ ਸਾਡੇ ਹੀ ਗੁਰੂ ਨੇ, ਆ ਸਾਡੇ ਨੇ,
ਅੱਛਾ ਮੈਂ ਨਾ ਅੱਛਾ ਮੈਂ ਹਾਂ ਮੈਂ ਨਾ ਅ, ਸਿੱਖਾਂ ਨੂੰ ਤੇ ਆ- ਆਪਾਂ ਹਿੰਦੂਆਂ ਨੂੰ ਇੱਕ ਹੀ ਸਮਝਦੀ ਹਾਂ।
ਇੱਕ ਹੀ ਨੇ।
ਹਾਂ।
ਪਰ ਉਹ ਮਤਲਬ ਕਿ ਕੁਝ ਮਤਲਬ ਕਿ ਲੋਕਾਂ ਨੇ ਇਹਨਾਂ ਨੂੰ ਅਲੱਗ ਕਰਤਾ ਦੋਨਾਂ ਨੂੰ, ਪਰ ਇਹ ਇੱਕੋ ਹੀ ਨੇ।
ਹੂੰ ਹੂੰ
ਕਿਉਂ? ਕਿਉਂਕਿ ਜਦੋਂ ਕਸ਼ਮੀਰੀ ਪੰਡੇ ਪੰਡਿਤਾਂ ਦੇ ਉੱਤੇ ਆਫਤ ਆਈ ਸੀਗੀ ਔਰੰਗਜ਼ੇਬ ਦੇ ਨਾਂ ਦੀ, ਤੇ ਉਹ ਫਿਰ ਸਾਰੇ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਕੋਲ ਗਏ ਸੀਗੇ ਤੇ ਗੁਰੂ ਤੇਗ ਬਹਾਦਰ ਨੇ ਕਿਹਾ ਸੀ ਕਿ ਜਾ ਕੇ ਉਹਨਾਂ ਨੂੰ ਕਹਿ ਦਿਓ ਕਿ ਸਾਡਾ ਜਿਹੜਾ ਗੁਰੂ ਤੇਗ ਬਹਾਦਰ ਅਗਰ ਉਹ ਮਤਲਬ ਕਿ ਅ, ਅ, ਧਰਮ ਚੇਂਜ ਕਰਨਗੇ ਤੇ ਅਸੀਂ ਵੀ ਸਾਰੇ ਉਹਨਾਂ ਦੇ ਪਿੱਛੇ ਕਰਨਗੇ ਕਰਾਂਗੇ ਧਰਮ ਚੇਂਜ।
ਹੂੰ ਹੂੰ
ਫਿਰ ਔਰੰਗਜ਼ੇਬ ਜੀ ਨੇ ਅ, ਔਰੰਗਜ਼ੇਬ ਨੇ ਉਸ ਖਬੀਜ਼ ਨੇ ਮਤਲਬ ਕਿ ਅ, ਗੁਰੂ ਤੇਗ ਬਹਾਦਰ ਜੀ ਨੂੰ ਮਤਲਬ ਕਿ ਬੰਦੀ ਬਣਾ ਕੇ ਬੁਲਾਇਆ ਅ, ਦਿੱਲੀ ਦੇ ਵਿੱਚ। ਫਿਰ ਉਹਨਾਂ ਨੂੰ ਕਿਹਾ ਮਤਲਬ ਕਿ ਧ- ਧਰਮ ਚੇਂਜ ਕਰੋ, ਪਰ ਉਹਨਾਂ ਨੇ ਨਹੀਂ ਕੀਤਾ। ਤੇ ਉਹਨਾਂ ਦੇ ਸਾਹਮਣੇ ਜਿਹੜੇ ਉਹਨਾਂ ਦੇ ਨਾਲ ਮਤਲਬ ਕਿ ਤਿੰਨ ਸਿੱਖ ਸੀਗੇ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਉਹਨਾਂ ਤਿੰਨਾਂ ਨੂੰ ਮਤਲਬ ਕਿ ਇੰਨੀ ਭਿਆਨਕ ਮੌਤ ਦਿੱਤੀ ਤੀ ਤੇ ਸਾਡੀ ਰੂਹ ਵੀ ਕੰਬ ਅ, ਕੰਬ ਜਾਂਦੀ ਆ ਕਿ ਉਹ ਜਦੋਂ ਅਸੀਂ ਸੁਣਦੇ ਹਾਂ ਵਾਕਿਆ।
ਹੂੰ
ਤੇ ਤਾਂ ਵੀ ਜ- ਗੁਰੂ ਤੇਗ ਬਹਾਦਰ ਜੀ ਆਪਣੇ ਅ, ਜਿਹੜੇ ਆ ਉਹ ਵਚਨਾਂ ਤੇ ਅਟਲ ਰਹੇ ਨੇ, ਉਹਨਾਂ ਨੇ ਆਪਣਾ ਧਰਮ ਨਹੀਂ ਚੇਂਜ ਕੀਤਾ।
ਅੱਛਾ, ਆਪਣੇ ਜ- ਅ, ਬਹੁਤ ਹੀ ਅ, ਅ, ਸਿੱਖ ਅਮ, ਭਾਈ ਨੇ ਉਹ ਮਤਲਬ ਅ, <laughs> ਪੰਜਾਬੀ में बोलना नहीं आ रहा।
ਹਾਂ, ਉਹਨਾਂ ਨੇ ਬੜੇ ਬ- ਉਹ ਬੜੇ ਬਲੀਦਾਨ ਦਿੱਤੇ ਨੇ, ਬੜੇ ਬਲੀਦਾਨ ਦਿੱਤੇ।
हाँ, पिछले मतलब हाँ, काफी अ, साल हो गए हैं।
ਇਹ ਫਿਰ ਅ, ਆਖਰ ਫਿਰ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਖਬੀਸਿਆਂ ਨੇ।
ਹਾਂ, ਅੱਛਾ, ਉਹਨਾਂ ਨੂੰ ਉਹਨਾਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਮਤਲਬ ਅ, ਮਤਲਬ ਉਸ ਮਾਰਾ ਥਾ ਉਸ
ਹਾਂ, ਤ- ਤ- ਤਸ਼- ਤਸੀਹੇ ਦੇ ਦੇ ਕੇ ਉਹਨਾਂ ਨੂੰ ਨਾ ਮਤਲਬ ਕਿ ਅ, ਧਰਮ ਚੇਂਜ ਕਰਵਾਇਆ। ਪਰ ਸਾਡੇ ਜਿਹੜੇ ਸਿੱਖ ਸੀਗੇ, ਸਿੱਖਾਂ ਦੇ ਗੁਰੂ ਗੁਰੂਆਂ ਨੇ ਉਹਨਾਂ ਨੂੰ ਸਿਖਾਇਆ ਸੀ ਕਿ ਹਟਣਾ ਨਹੀਂ, ਆਪਣੇ ਵਚਨਾਂ ਤੇ ਅਟਲ ਰਹਿਣਾ, ਉਹਨਾਂ ਨੇ ਸਿਖਾਇਆ ਸੀ ਗੁਰੂਆਂ ਨੇ।
ਹੂੰ
ਤੇ ਉਹ ਸੀਖ ਹਜੇ ਵੀ ਅੱਜ ਤੱਕ ਚੱਲੀ ਆ ਰਹੀ ਆ ਪਰੰਪਰਾ ਉਸੇ ਦੇ ਨਾਲ ਕਿ ਅ, ਮਤਲਬ ਕਿ ਇਹ ਵੀ ਆ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਮਤਲਬ ਕਿ ਇਹ ਅ, ਇੱਕ ਓਮਕਾਰ ਦਾ ਨਾਮ ਜਿਹੜਾ ਵੀ ਲਊਗਾ, ਜਿਹੜਾ ਵੀ ਬੋਲੇਗਾ, ਉਹ ਜੋ ਬੋਲੇ ਸੋ ਨਿਹਾਲ, ਯਾਨੀ ਉਹ ਨਿਹਾਲ ਹੋ ਜਾਏਗਾ।
ਹੂੰ।
ਤੇ ਇਹ ਨਾਰਾ ਗਲਤ ਨਹੀਂ ਆ, ਇਹ ਸਹੀ ਆ ਨਾਰਾ। ਤੇ ਕਾਫੀ ਲੋਕ ਗਲਤ ਸਮਝਦੇ ਨੇ, ਲੇਕਿਨ ਆ, ਅਸੀਂ ਤੇ ਪਾਕਿਸਤਾਨ ਰਹਿੰਦੇ ਅ, ਰਹਿੰਦੇ ਹਾਂ। ਜਦੋਂ ਗੁਰੂ ਅ, ਅ, ਨਾਨਕ ਦੇਵ ਜੀ ਦਾ ਜਨਮ ਦਿਨ ਹੁੰਦਾ, ਅਸੀਂ ਮਤਲਬ ਕਿ ਮੈਂ ਜਦੋਂ ਗਿਆ ਸੀ ਨਾ, ਮੈਨੂੰ ਦਿਲੋਂ ਇੰਨੀ ਖੁਸ਼ੀ ਹੋਈ ਸੀ, ਮੈਨੂੰ ਐਵੇਂ ਲੱਗਦਾ ਸੀ ਮੈਂ ਆਪਣੇ ਘਰ 'ਚ ਹਾਂ।
ਹਾਂ, ਮੈਂ ਵੀ ਗਈ ਸੀ, ਬਹੁਤ ਹੀ ਸਕੂਨ ਮਿਲਦਾ ਹੈ। ਹਾਂ, ਇਤਨਾ ਸਕੂਨ। अच्छा, इत, इतना मतलब सुकून मिल मिलता है।
ਹਾਂ, ਇੰਨਾ ਇੰਨਾ ਸਕੂਨ ਮਿਲਦਾ ਨਾ,
जिस टाइम हाँ, जिस टाइम मतलब वापस आते हैं ना, उस टाइम मतलब हाँ, दिल ही नहीं करता।
ਆਉਣ ਦਾ ਦਿਲ ਹੀ ਨਹੀਂ ਕਰਦਾ, ਦਿਲ ਹੀ ਨਹੀਂ ਕਰਦਾ ਕਿ ਅਸੀਂ ਵਾਪਸੀ ਆਈਏ ਘਰਾਂ ਨੂੰ ਜਾਂ ਨਹੀਂ।
हम्म,
ਦਿਲ ਕਰਦਾ ਬਸ ਪੂਰੀ ਜ਼ਿੰਦਗੀ ਉੱਥੇ ਹੀ ਗੁਜ਼ਾਰੀਏ, ਅ, ਅ, ਮਤਲਬ ਕਿ ਅ, ਗੁਰੂ ਮਹਾਰਾਜਾਂ ਦੇ ਘਰਾਂ 'ਚ ਹੀ ਰਹੀਏ, ਬਸ ਉੱਥੇ ਹੀ ਬੈਠੇ ਰਹੀਏ।
हाँ हाँ। अच्छा, जिस टाइम हम मतलब वापस आ रहे थे ना, उस टाइम मैनू रोन रो अ, मतलब रोना आ रहा था मुझे।
ਮੈਂ ਖੁਦ ਵੀ ਜਦੋਂ ਗਿਆ ਸੀ, ਅਸੀਂ ਇੱਥੋਂ ਟੂਰ ਜਾਂਦੇ ਆ ਨਾ, ਬੱਸਾਂ ਜਾਂਦੀਆਂ ਤੇ ਉਹ ਜਥੇ ਦੇ ਨਾਲ ਅਸੀਂ ਬੱਚਾ ਅਸੀਂ ਸਾਰੇ ਗੁਰਦੁਆਰੇ ਫਿਰੇ, ਮਤਲਬ ਕਿ ਗੁਰੂ ਨਨਕ ਅ, ਨਨਕਾਣਾ ਸਾਹਿਬ, ਸੱਚਾ ਸੌਦਾ ਅਤੇ ਲਾਹੌਰ ਵਾਲਾ ਗੁਰਦੁਆਰਾ ਗੁਰਦੁਆਰਾ ਤੇ ਉਹ ਪੰਜਾ ਸਾਹਿਬ ਤੇ ਉਹ ਕਰਤਾਰਪੁਰ, ਸਾਰੇ ਗੁਰਦੁਆਰੇ ਅਸੀਂ ਗਏ ਸੀ।
ਹੂੰ
ਤੇ ਨਾਲ ਨਾਲ ਅਸੀਂ ਕਟਾਸ ਰਾਜ ਮੰਦਰ ਵੀ ਗਏ ਸੀ। ਤੇ ਜਦੋਂ ਅ, ਮਤਲਬ ਕਿ ਆਖਰੀ ਜਿਹੜਾ ਸਾਡਾ ਵਾ ਉਹ ਲਾਹੌਰ ਸੀਗਾ, ਮਤਲਬ ਕਿ ਅ, ਅ, ਸਾਰੇ ਗੁਰਦੁਆਰੇ ਫੇਰ ਕੇ ਆਖਰੀ ਦਿਨ ਜਿਹੜਾ ਅਸੀਂ ਅ, ਲਾਹੌਰ ਦੇ ਗੁਰਦੁਆਰੇ ਰਹੇ ਸੀ ਰਾਤ।
ਹੂੰ।
ਉਸ ਤੋਂ ਅਗਲੇ ਦਿਨ ਅਸੀਂ ਘਰ ਵਾਪਸੀ ਆਉਣਾ ਸੀ ਤੇ ਆਉਣ ਨੂੰ ਦਿਲ ਨਹੀਂ ਕਰਦਾ ਸੀ, ਬਸ ਐਵੇਂ ਅ, ਆਂਸੂ ਨਿਕਲੇ ਹੀ ਜਾਣ, ਆਂਸੂ ਨਿਕਲ ਅ, ਮ- ਅੱਖਾਂ ਬਸ ਭਰੀਆਂ ਹੋਣ ਕਿ ਅਸੀਂ ਬਸ ਅੱਜ ਵਾਪਸੀ ਜਾ ਰਹੇ ਹਾਂ।
हाँ, ऐसा ही होता है। हाँ। अच्छा, आप आप अ, मतलब जिस देश से देख रहे हो हमें, आप लोग यहाँ पे नहीं आए ना, मतलब लाहौर जहाँ पे गुरुद्वारा है वहाँ पे ज़रूर आना, बहुत ही सुकून मिलता है।
हाँ। हाँ। आते हैं हर साल बाद जब अ, गुरु नानक देव जी की जन्म अ, दिन होता है।
आप भी पंजाबी बोलो ना, क्या कर रहे हो?
ओ हाँ, आ अ, तुम बोलती हो ना इसे।
<laughs>
ਜਦੋਂ ਤੂੰ ਬੋਲਦੀ ਆ ਕਿ ਉਰਦੂ ਤੇ ਮੈਂ ਸ਼ੁਰੂ ਹੋ ਜਾਂਦਾ ਉਰਦੂ। ਨਹੀਂ, ਮੈਂ ਇਹ ਕਹਿ ਰਿਹਾ ਕਿ ਆਂਦੇ ਆ ਜਦੋਂ ਜਨ ਅ, ਹੁੰਦੇ ਆ ਨਾ ਗੁਰੂ ਨਾਨਕ ਦੇਵ ਜੀ ਦਾ ਜਦੋਂ ਜਨਮ ਦਿਨ ਹੁੰਦਾ, ਸਾਰੇ ਆਂਦੇ ਨੇ ਤੇ ਇਸੇ ਤਰ੍ਹਾਂ ਹੀ ਮਤਲਬ ਕਿ ਆਪਣਾ ਪਿਆਰ ਬਣਿਆ ਰਹੇ। ਇਹ ਮਤਲਬ ਕਿ ਅ, ਸਾਰੇ ਇੱਕੋ ਹੀ ਨੇ।
ਹਮ।
ਪਰ ਇਹ ਜਿਹੜਾ ਮਤਲਬ ਕਿ ਨਰਿੰਦਰ ਮੋਦੀ ਜੀ ਨੇ ਇਹ ਮਤਲਬ ਕਿ ਇਸ ਇਸ ਇਹ ਆ ਸਿੰਘਾਂ ਦੇ ਇੰਨਾ ਮਤਲਬ ਕਿ ਕੀਤਾ ਵਾ, ਸਤਿਕਾਰ ਕੀਤਾ, ਇੰਨਾ ਸਨਮਾਨ ਦਿੱਤਾ, ਅੱਜ ਤੱਕ ਕਿਸੇ ਵੀ ਪ੍ਰਾਈਮ ਮਿਨਿਸਟਰ ਨੇ ਇੰਨਾ ਸਨਮਾਨ ਨਹੀਂ ਦਿੱਤਾ।
ਹਾਂ।
ਇਹ ਇਹ ਸਾਨੂੰ ਅੱਛਾ ਲੱਗਿਆ ਕਿ
ਅੱਛਾ, ਇੰਨੇ ਇੰਨੇ ਵੱਡੇ ਮਤਲਬ ਪ੍ਰਾਈਮ ਮਿਨਿਸਟਰ ਨੇ ਫਿਰ ਵੀ ਅ, ਇਹਨਾਂ ਦੇ ਦਿਲ ਵਿੱਚ ਦੂਸਰਾ ਦੇ ਲਈ ਕਿੰਨਾ ਪਿਆਰ ਨੇ, ਰਿਸਪੈਕਟ।
ਹਾਂ। ਰਿਸਪੈਕਟ ਆ, ਹਾਂ। ਤੇ ਮਤਲਬ ਕਿ ਇਹਨਾਂ ਨੂੰ ਅ, ਇਹ ਜਾਣਦੇ ਨੇ, ਹਿਸਟਰੀ ਇਹਨਾਂ ਨੂੰ ਪਤਾ ਵਾ।
ਹੂੰ ਹੂੰ
ਜਿਹਨੂੰ ਜਿਹਨੂੰ ਹਿਸਟਰੀ ਪਤਾ ਵਾ, ਉਹ ਸਿੱਖ ਨੂੰ ਆਪਣਾ ਸਮਝਦਾ।
ਹੂੰ।
ਜਿਹਨੂੰ ਹਿਸਟਰੀ ਨਹੀਂ ਪਤਾ, ਉਹ ਫਿਰ ਸੇ ਮ- ਉਹ ਨਹੀਂ ਪਤਾ ਤੇ ਬਸ ਉਹ ਕਹਿੰਦੇ ਬਸ ਇਹ ਅਲੱਗ ਆ। ਨਹੀਂ, ਉਹ ਆਪਣੇ ਨੇ।
ਨਹੀਂ, मैं तो सिख और हिंदू पा- मतलब हिंदुओं को ਮੈਂ ਤਾਂ ਇੱਕ ਹੀ ਸਮਝਦੀ ਹਾਂ।
ਹਾਂ। ਹਾਂ।
ਹਮ।
ਤੇਰੀ ਬੋਲੀ ਕੋਈ ਜ਼ਿਆਦਾ ਨਹੀਂ ਚੰਗੀ ਲੱਗ ਰਹੀ? ਅੱਧੀ ਅੱਧੀ ਪੰਜਾਬੀ ਸਹੀ ਆ।
<laughs> ਮੈਂ ਕੋਸ਼ਿਸ਼
ਮੈਂ ਵੀ ਪੰਜਾਬੀ ਤੋਂ ਹਟ ਜਾਂਦਾ ਵਾਂ, ਲੇਕਿਨ ਪੰਜਾਬੀ ਜਿਹੜੀ ਆ ਉਹ ਆਪਣੀ ਬਹੁਤ ਹੀ ਵਧੀਆ ਬੋਲੀ ਆ, ਬਹੁਤ ਹੀ ਅੱਛੀ ਪਿਆਰੀ ਬੋਲੀ ਆ।
ਹਾਂ, ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਪੰਜਾਬੀ ਜਲਦੀ ਤੋਂ ਜਲਦੀ ਆਪਸੇ ਸੀਖ।
ਹਾਂ। ਤੇ ਆਪ ਸਾਰਿਆਂ ਨੂੰ ਰਿਕੁਐਸਟ ਆ ਜੀ ਕਿ ਸਾਡੇ ਚੈਨਲ ਨੂੰ ਇਦ- ਇਸੀ ਤਰ੍ਹਾਂ ਜਿਹੜਾ ਵਾ ਨਾ ਸਪੋਰਟ ਕਰਿਓ ਬਹੁਤ।
ਹਮ,
ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਅਗਰ ਸਾਡੀ ਕੋਈ ਗਲਤੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤਾਂ ਕਿ ਅਸੀਂ ਜਿਹੜੇ ਆ ਅਗਲੇ ਨੈਕਸਟ ਵੀਡੀਓ 'ਚ ਉਹੀ ਗਲਤੀ ਦੁਹਰਾਈਏ ਨਹੀਂ।
ਬਿਲਕੁਲ। ਹਮ।
ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕੀਜੀਏ, ਲਾਈਕ ਕਰੋ, ਸ਼ੇਅਰ ਕਰੋ ਔਰ ਅ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਕਰਿਓਗਾ ਕਰੀਏਗਾ।
ਸਬਸਕ੍ਰਾਈਬ। ਬਿਲਕੁਲ।
ਇਸੇ ਦੇ ਨਾਲ ਮਿਲਦੇ ਹਾਂ ਨੈਕਸਟ ਵੀਡੀਓ 'ਚ। ਤਬ ਤੱਕ ਕੇ ਲਈ ਜੋ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।